ਮਾਰਦੀ, ਪਰ ਸ਼ਿੰਦਾ ਤਾਂ ਸਲਮਾਨ ਖਾਨ ਵਰਗਾ ਆਪਣਾ। ਗੱਲ ਜੋੜੀ ਜੱਚਦੀ ਨਹੀਂ, ਗੱਲ ਬਣਦੀ ਜੀ ਨਹੀਂ, ਬਾਕੀ ਤੁਹਾਡੀ ਮਰਜ਼ੀ ਆ। ਭੂਆ ਵਰਗੀ ਮਾਸੀ ਵਰਗੀ ਸਿਆਣੀ ਹੁੰਦੀ ਆ, ਨਹੀਂ ਬਹਿ ਜਾ, ਨਹੀਂ ਬਹਿ ਜਾ। ਰੰਗ ਤਾਂ ਦੋ ਹੀ ਹੁੰਦੇ ਆ, ਇਹ ਵੀ ਕਿਸੇ ਦੀ ਧੀ ਆ, ਇਹ ਵੀ ਕਿਸੇ ਦੀ ਜਾਈ ਆ। ਚੱਕ ਚਕਾ ਕੇ ਰਿਸ਼ਤਾ ਸਿਰੇ ਚੜ ਜਾਂਦਾ, ਸ਼ਗਨ ਪੈ ਜਾਂਦਾ। ਮੁੜ ਕੇ ਕੁੜੀ ਵਾਲਿਆਂ ਦੀ ਵਾਰੀ ਆਉਂਦੀ ਆ, ਮੁੰਡੇ ਨੂੰ ਦੇਖਦੇ ਆ ਤੇ ਪੀ ਪੀ ਚਲਮਾ, ਮੁੰਡੇ ਦਾ ਮੂੰਹ ਐ ਹੋਇਆ ਹੁੰਦਾ ਜਿਵੇਂ ਕੱਸੀ ਚੱਪਲ 'ਚ ਮੋਰੀ ਨਿਕਲੀ ਹੁੰਦੀ ਆ। ਸੋ ਇੱਕ ਬੇਨਤੀ ਆ, ਜਿੰਨੇ ਵੀ ਭਰਾ ਸੇਵਾਦਾਰ ਨੇ ਉਹ ਲੰਗਰ ਦੇ ਵਿੱਚ ਪਹੁੰਚ ਜਾਣ, ਕਿਉਂਕਿ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਗੱਲ ਕਰਨ ਲੱਗੇ ਆ ਲੋਕ ਤੱਥ ਕਿ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਹੈ ਕਾਲੀ ਕਹਿਣਾ ਦਿਲ ਤੋੜੀਏ। ਸਾਊਂਡ ਬਹੁਤ ਸੋਹਣੀ ਹੈ, ਮੌਸਮ ਬਹੁਤ ਸੋਹਣਾ ਗਾ, ਤੁਸੀਂ ਬਹੁਤ ਸੋਹਣੇ ਆ, ਤੇ ਮੈਨੂੰ ਤਾਂ ਬੀਬੀ ਨੇ ਜੰਮਿਆ ਹੀ ਸੋਹਣਾ ਗਾ। ਔਰ ਸਾਡੇ ਭਰਾ ਦਿਲਬਾਗ, ਇਹਨਾਂ ਦਾ ਇੱਕ ਵਾਰ ਫੇਰ thank you, welcome. ਕਹਿਣ ਦਾ ਭਾਵ ਇਹ ਆ, ਜਿੰਨਾ ਟਾਈਮ ਮਰਜ਼ੀ ਸੁਣੀ ਚੱਲਿਓ, ਸੁਣਨ ਵਾਲੇ ਬਣਿਓ ਤੁਸੀਂ। ਇਹ ਸਿਰਫ ਦਿਲਬਾਗ ਬਾਈ ਦੇ ਮੂੰਹ ਨੂੰ ਆ। ਹੋ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿਣਾ ਦਿਲ ਤੋੜੀਏ, ਦਿਲ ਤੋੜੀਏ। ਹੋ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿਣਾ ਦਿਲ ਤੋੜੀਏ। ਹੋ ਮਾਣ ਨਹੀਂ ਕਰੀਦਾ ਮਿਲੀ ਚੰਗੀ ਰੋਟੀ ਦਾ, ਰੋਲ ਦੇ ਗਰੀਬੀ ਇੱਥੇ ਬੰਦਾ ਚੋਟੀ ਦਾ। ਨਾਲੇ ਮੰਗ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ, ਮੰਗ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ ਜੀ, ਕਫਨ ਤੇ ਜੇਬ ਲਗਵਾਈ ਨਹੀਂ ਜਾਂਦੀ, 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 ਕਫਨ ਤੇ ਜੇਬ ਲਗਵਾਈ ਨਹੀਂ ਜਾਂਦੀ। ਆ ਲੈ। ਅੱਛਾ ਵੀ ਮਿੱਤਰੋ, ਗੱਲ ਇਹ ਹੈ, ਤੁਹਾਨੂੰ ਪਤਾ ਹੀ ਆ, ਆਪਣੇ ਜਿਹੜੇ ਖੇਤਾਂ ਦੀ ਮਿੱਟੀ ਹੈ ਬਹੁਤ ਉਪਜਾਊ ਆ, ਸੋਨਾ ਤੱਕ ਉਗਾ ਦਿੰਦੀ ਹੈ। ਇੱਥੇ ਨਰਮਾ ਵੀ ਹੁੰਦਾ, ਕਪਾਹ ਵੀ ਹੁੰਦਾ, ਝੋਨਾ ਵੀ ਹੁੰਦਾ। ਅੱਛਾ ਸਾਲੀ ਭੁੱਕੀ ਨਹੀਂ ਹੁੰਦੀ, ਭੁੱਕੀ ਨਹੀਂ ਹੁੰਦੀ। ਨਰਮਾ, ਕਪਾਹ, ਝੋਨਾ ਸਾਰਾ ਕੁਝ ਹੁੰਦਾ। ਕਿਉਂ ਨਾਗਪਾਲ ਸਾਹਿਬ? ਭੁੱਕੀ ਨਹੀਂ ਹੁੰਦੀ, ਪਰ ਆਉਂਦੀ ਪਤਾ ਨਹੀਂ ਕਿੱਥੋਂ ਆ।
ਅੱਛਾ, ਗੱਲ ਇੱਕ ਹੋਰ ਹੈ ਸਾਡੇ ਲਈ, ਜੇ ਕਿਤੇ ਮੇਰੇ ਵਰਗਾ ਗਰੀਬ ਖਾਣ ਗਿੱਝ ਜੇ ਨਾ, ਫਿਰ ਪਾਈਆ ਭੁੱਕੀ ਦੀ 25 ਕਿਲੋ ਬਣਾ ਕੇ ਪੁੜੇ ਐਡੇ ਐਡੇ ਕਰ ਦਿੰਦੇ ਆ ਤੇ ਟਰੱਕ ਸਲੂਟ ਮਾਰ ਕੇ ਨਿਕਲ ਜਾਂਦੇ। ਓਏ ਐਮਐਲਏ ਸਾਹਿਬ ਨਾਲ ਸਿੱਧੀ ਗੱਲ ਆ। ਜਾਂ ਜੇਬ ਗਰਮ ਹੋਈ ਹੁੰਦੀ ਆ ਵੀ ਟਰੱਕ ਨਿਕਲ ਜਾਂਦੇ, ਇਹਨੂੰ ਚੱਕ ਲਾ। ਬਾਕੀ ਪਾਈਆ ਦੀ 25 ਕਿਲੋ ਬਣਾ ਕੇ ਪੁੜੇ ਐਡੇ ਐਡੇ ਕਰ ਦਿੰਦੇ ਆ। ਕੱਠੀ ਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਕਿਉਂ ਛੱਡ ਲਿਆ? ਜਿਹਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਜਿਹਦੇ ਕੋਲ ਜਾਂਦੀ ਕਿਤੇ ਪਾਈਆ ਕਫੜੀ, ਉਹਦੇ ਪੁੜੇ ਰੀਝ ਨਾ ਹਰੇਕ ਕੁੱਟਦਾ। ਹਾਂ, ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ, ਹਾਂ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ। ਅੱਛਾ, ਗੱਲ ਇਹ ਹੈ, ਇੱਕ ਰਿਵਾਜ ਬਹੁਤ ਚੱਲਿਆ, ਸਿਰ ਜੇ ਘੁਮਾਉਣ ਵਾਲੇ ਬਾਬੇ ਬਹੁਤ ਚੱਲੇ ਆ, ਸਿਰ ਜੇ ਘੁਮਾਉਣ ਵਾਲੇ ਬਾਬੇ ਬਹੁਤ ਚੱਲੇ ਆ। ਸਾਡੀਆਂ ਚਾਚੀਆਂ ਤਾਈਆਂ ਭੂਆ ਬੀਬੀ ਵਰਗੀਆਂ, ਬੀਬੀ ਵਰਗੀਆਂ ਬਹੁਤ ਭੋਲੀਆਂ ਹੁੰਦੀਆਂ ਨੇ। ਬੀਬੀ ਕਹਿੰਦੀ ਹੈ ਕਿ ਬਾਬਾ ਮੇਰੀ ਵੱਡੀ ਨੂੰਹ ਕੋਲੇ। ਅੱਛਾ, ਗੱਲ ਇਹ ਆ, ਸਿਰ ਜੇ ਘੁਮਾਉਣ ਵਾਲੇ ਜਿਹੜੇ ਬਾਬੇ ਬਹੁਤ ਚੱਲੇ ਆ, ਬੀਬੀ ਵਰਗੀ ਜਾ ਕੇ ਕਹਿ ਦਿੰਦੀ ਹੈ ਮੇਰੀ ਵੱਡੀ ਨੂੰਹ ਕੋਲੇ ਦੋ ਕੁੜੀਆਂ, ਵੱਡੀ ਕੁੜੀ ਕੋਲੇ ਦੋ ਕੁੜੀਆਂ, ਛੋਟੀ ਨੂੰਹ ਕੋਲੇ ਮੇਰੇ ਕੋਲੇ ਇੱਕ ਕੁੜੀ ਆ, ਤੇ ਹੁਣ ਬਾਬਾ ਮੁੰਡਾ ਹੋ ਜੇ। ਉਹ ਕਈ ਵਾਰੀ ਬਾਬੇ ਦਾ ਤੁੱਕਾ ਲੱਗ ਜਾਂਦਾ, ਮੁੰਡਾ ਹੋ ਜਾਂਦਾ ਤੇ ਬਾਬਾ 8-9 ਮਹੀਨੇ ਦਾ ਰਾਸ਼ਨ ਇਕੱਠਾ ਕਰ ਲੈਂਦਾ। ਐਸਾ ਇੱਕ ਕੱਚਾ ਜਿਹਾ ਤੀਰ ਛੱਡਦਾ, 7-8 ਮਹੀਨੇ ਦਾ ਰਾਸ਼ਨ ਇਕੱਠਾ ਕਰ ਲੈਂਦਾ। ਪਰ ਗੱਲ ਇਹ ਹੈ, ਉਹਨਾਂ ਤੋਂ ਬਚ ਕੇ, ਰੱਬ ਤਾਂ ਸਾਡੇ ਘਰੇ ਹੀ ਹੈ, ਉਹਨਾਂ ਨੂੰ ਧਿਆ ਲਈਏ, ਇਹਨਾਂ ਤੋਂ ਬਚ ਕੇ। ਕਾਠੀ ਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਜਿਹਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਜਿਹਦੇ ਕੋਲੋਂ ਜਾਂਦੀ ਕਿਤੇ ਪਾਈਆ ਕਫੜੀ, ਉਹਦੇ ਪੁੜੇ ਰੀਝ ਨਾ ਹਰੇਕ ਕੁੱਟਦਾ। ਹਾਂ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ, ਹਾਂ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ। Thank you, thank you, thank you ਮੇਰੀ ਜਾਨ, thank you, love you, love you. ਤੁਹਾਡਾ ਇੰਨੇ ਧੰਨਵਾਦ ਕਿ ਤੁਸੀਂ ਉੱਥੋਂ ਇੱਥੇ ਆ ਗਏ। ਆ ਜਾਓ ਯਾਰ ਮੇਰੀ ਜਾਨ ਬਣ ਕੇ। ਆਏ ਹਾਏ, ਕੀ ਬਾਤ ਹੈ, thank you. ਹੋ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ, ਹੋ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ, ਨਾਲੇ ਵਹੁਟੀ ਲੈਣੀ ਸਿਰੇ ਦੀ ਸਕੀਮਾਂ ਕੱਢਦੇ, ਵਹੁਟੀ ਲੈਣੀ ਸਿਰੇ ਦੀ ਸਕੀਮਾਂ ਕੱਢਦੇ, ਵਹੁਟੀ ਲੈਣੀ ਸਿਰੇ ਦੀ ਸਕੀਮਾਂ ਕੱਢਦੇ, ਵਹੁਟੀ ਲੈਣੀ ਸਿਰੇ ਦੀ ਸਕੀਮਾਂ ਕੱਢਦੇ। ਆਡੀਅੰਸ ਵਿੱਚ ਢੋਲਕ।
ਅੱਛਾ, ਜਿਵੇਂ ਇੱਕ ਪਿੰਡ ਤੋਂ ਦੂਜੇ ਪਿੰਡ ਤੂੜੀ ਵਾਲੇ ਭੂੰਗ ਜੇ ਨਹੀਂ ਤੁਰੇ ਜਾਂਦੇ, ਉਸੇ ਤਰ੍ਹਾਂ ਸਾਡੇ ਵਾਲੇ ਸਾਰੇ ਜਿੰਨੇ ਵੀ ਨੌਜਵਾਨ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪਊਏ ਪਿੱਛੇ ਵੋਟ ਦੇ ਆਉਂਦਾ, ਐਵੇਂ ਪਊਏ ਪਿੱਛੇ ਵੋਟ ਦੇ ਆਉਂਦਾ ਕਿ ਮਾੜੀਆਂ ਨੇ ਸਰਕਾਰਾਂ ਸੋਹਣੇ ਮੁਲਕ ਦੀਆਂ। ਇਹ ਗੱਲ ਸੱਚੀ ਹੈ, ਸੋਨੇ ਦੀ ਚਿੜੀ ਆ ਅੱਜ ਵੀ। ਪਰ ਗੱਲ ਇਹ ਆ, ਜੇ ਕਿਤੇ ਸਾਡੀਆਂ ਜੜ੍ਹਾਂ ਨਾ, ਜਿਹੜੀਆਂ ਜੜ੍ਹਾਂ ਸਰਕਾਰਾਂ, ਜਿਹੜੀਆਂ ਸਰਕਾਰਾਂ ਨੇ, ਜੇ ਕਿਤੇ ਉਹ ਦਰੁਸਤ ਹੋਣ ਦਿਮਾਗ ਤੋਂ, ਤਨੋਂ ਮਨੋਂ, ਤਾਂ ਬਾਹਰ ਜਾਣ ਦੀ ਲੋੜ ਨਹੀਂ। ਸੱਚੀ ਗੱਲ ਹੈ ਨਾ? ਐਵੇਂ ਬਾਹਰ ਤੁਰੇ ਜਾਂਦੇ ਆ।